ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋਵੋਗੇ ਜੀ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਕੌਰ ਰਾਏ ਤੇ ਅੱਜ ਤਰੀਕ ਹੋ ਗਈ ਹੈ ਜੀ 7 ਤੇ ਦਿਨ ਹੋ ਗਿਆ ਅੱਜ ਬੁੱਧਵਾਰ ਤੇ ਟਾਈਮ ਹੋ ਗਿਆ 9:30 ਦਾ, ਹਨਾ। ਤੇ ਦੇਖੋ ਜੀ, ਰੋਟੀ ਪਾਣੀ ਦੇ ਆਪਾਂ ਕੰਮ ਪ੍ਰੋਗਰਾਮ ਸ਼ੁਰੂ ਕਰ ਲਏ ਆ, ਹਨਾ। ਤੇ ਕੱਲ੍ਹ ਬਣਾਇਆ ਸੀ ਸਾਗ ਮੈਂ, ਕੱਲ੍ਹ ਬਣਾਇਆ ਸਾਗ ਤੇ ਅੱਜ ਤੜਕਾ ਲਾਵਾਂਗੇ ਸਾਗ ਨੂੰ। ਤੇ ਤੜਕਾ ਆਪਾਂ ਘਿਓ 'ਚ ਲਾਉਂਦੇ ਹੁੰਦੇ ਆ ਤੇ ਕਈ ਤੇ ਮੇਰੀਆਂ ਭੈਣਾਂ ਤੇਲ ਦਾ ਵੀ ਲਾ ਲੈਂਦੀਆਂ। ਚਲੋ ਖੈਰ ਆਪਣੀ ਮਰਜ਼ੀ ਆ, ਆਪਾਂ ਜੋ ਪਸੰਦ ਆ ਆਪਾਂ ਨੂੰ, ਆਪਾਂ ਉਹਦੀ ਚੀਜ਼ ਉਹੀ ਲਾਉਂਦੇ ਹੁੰਦੇ ਤੜਕਾ। ਤੇ ਮੇਰੇ ਭੈਣਾਂ ਦੀ ਸ਼ੁਰੂਆਤ ਵੀ ਰਸੋਈ ਤੋਂ ਹੁੰਦੀ ਆ ਤੇ ਐਂਡ we ਰਸੋਈ ਤੱਕ ਹੀ ਹੁੰਦਾ, ਹਨਾ। ਤੇ ਆਹ ਦੇਖੋ ਜੀ ਲਸਣ, ਤੇ ਲਸਣ ਦੀਆਂ ਦੋ ਗੱਠੀਆਂ ਛਿੱਲ ਲਈਆਂ ਤੇ ਉਂਗਰਿਆ ਹੋਇਆ ਲਸਣ ਆਹ ਦੇਖੋ ਤੇ ਕਿੰਨਾ ਵਧੀਆ ਆ ਤੇ ਹਰਾ ਹਰਾ ਲਸਣ ਕੁਦਰਤੀ। ਤੇ ਅਦਰਕ ਤੇ ਪਿਆਜ਼ ਹਨਾ, ਇਹ ਮੈਂ ਤਾਂ ਚਲੋ ਇਕੱਠਾ ਹੀ ਛਿੱਲ ਲਿਆ ਇਹਨੂੰ, ਕੱਟ ਲਿਆ ਹਨਾ। ਤੇ ਕੱਟ ਕੇ ਫਿਰ ਮੈਂ ਛਿੱਲ ਕੇ ਫਿਰ ਧੋ ਲੈਣੀ ਹੁੰਦੀ, ਫਿਰ ਬਾਅਦ ਚੋਂ ਨਹੀਂ ਧੋਣਾ ਹੁੰਦਾ, ਤੇ ਫਿਰ ਪਹਿਲਾਂ ਇੱਕ ਵਾਰ ਧੋ ਲਈਦਾ ਵਾ, ਠੀਕ ਆ। ਤੇ ਘਿਓ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਤੜਕਾ ਲਾਉਂਦੇ ਆ ਇਹਨੂੰ, ਸਾਗ ਨੂੰ ਕਰਾਰਾ ਜਿਹਾ। ਮੈਂ ਸਾਗ ਵਿੱਚ ਮੇਰੀਆਂ ਭੈਣਾਂ ਟਮਾਟਰ ਵੀ ਪਾ ਲੈਂਦੀਆਂ ਆ ਤੇ ਧਨੀਆ ਵੀ ਪਾ ਲੈਂਦੀਆਂ ਨਾ। ਚਲੋ ਖੈਰ ਆਪਣੀ ਮਰਜ਼ੀ ਹੁੰਦੀ ਆ, ਆਪਾਂ ਜੋ ਮਰਜ਼ੀ 'ਚ ਪਾਈਏ, ਜੋ ਆਪਾਂ ਨੂੰ ਚੰਗਾ ਲੱਗਦਾ ਹਨਾ, ਤੇ ਆਪਾਂ ਉਹੀ ਚੀਜ਼ਾਂ ਪਾ ਕੇ ਖਾਂਦੇ ਆ। ਤੜਕੇ ਮੈਂ ਲਾਉਂਗੀ ਦੋ ਤਰ੍ਹਾਂ ਦੇ। ਇਹ ਹੋ ਗਿਆ ਤੜਕਾ ਅਦਰਕ ਵਾਲਾ, ਕਿ ਬੱਚੇ ਸਾਡੇ ਅਦਰਕ ਨਹੀਂ ਖਾਂਦੇ ਹੈਗੇ, ਉਹਨਾਂ ਲਈ ਮੈਂ ਵੱਖਰਾ ਤੜਕਾ ਲਾਉਂਗੀ। ਇਹ ਸਾਡਾ ਤੜਕਾ ਹੋ ਗਿਆ, ਇਹ ਉਹਨਾਂ ਦਾ ਹੋਇਆ ਤੜਕਾ। ਜਿੱਦਾਂ ਖੁਸ਼ ਰਹਿੰਦਾ ਰੱਖਣੇ, ਖੁਸ਼ ਰੱਖਣੇ ਪੈਂਦੇ ਆ। ਤੇ ਅੱਜ ਜਿੱਦਾਂ ਕਹਿ ਲਓ ਵੀ ਠੰਡ ਜ਼ਿਆਦਾ ਹੀ ਆ, ਧੁੱਪ ਦੇ ਕੋਈ ਅਸਰ ਨਹੀਂ ਲੱਗਣ ਡਏ। ਤੇ ਡਾਕਟਰ ਸਾਹਿਬ ਉੱਧਰ ਪੱਠੇ ਕੁਤਰ ਕੇ ਰੱਖਣ ਡਏ ਆ, ਕੋਈ ਲਾਈਟ ਚੱਲ ਜਾਂਦੀ ਆ ਤੇ ਫਿਰ ਉਹ ਜਲਦੀ ਮੁੜਦੀ ਨਹੀਂ ਹੈਗੀ, ਤੇ ਫਿਰ ਆਗ ਕੁਤਰਨੇ ਹੁੰਦੇ ਆ ਤੇ ਮਸ਼ੀਨ ਨਾਲ ਕੁਤਰਨੇ ਆਗ। ਤੇ ਚਲੋ ਹਰਾ ਕਈ ਵਾਰੀ ਬੰਦਾ ਹੱਥਾਂ ਨਾਲ ਕੁਤਰ ਲੈਂਦਾ ਜਾਂ ਕਿੱਦਾਂ ਵੀ ਹੈਗਾ ਨਾ, ਜਿਹੜੇ ਆਗ ਹੁੰਦੇ ਆ ਉਹ ਮਸ਼ੀਨ ਦੇ ਨਾਲ ਹੀ ਕੁਤਰ ਜਾਂਦੇ ਆ ਤੇ ਕੁਤਰੇ ਹੋਏ ਪੱਠੇ ਸੌਖਾ ਹੋ ਜਾਂਦਾ ਆ ਤੇ ਕਿਤੇ ਜਾਣਾ ਆਉਣ ਲਈ ਟਾਈਮ ਬਚ ਜਾਂਦਾ ਆ। ਤੇ ਤੁਹਾਨੂੰ ਪਤਾ ਵੀ ਦਿਨ ਛੋਟੇ ਆ ਤੇ ਦਿਨ ਵਿੱਚ ਭੱਜ ਦੌੜ ਲੱਗੀ ਰਹਿੰਦੀ ਕੰਮਾਂ 'ਚ। ਕੱਲ੍ਹ ਸਾਰੀ ਦਿਹਾੜੀ ਮੇਰਾ ਨਾ ਸਾਗ ਨੇ ਦਿਨ ਲੈ ਲਿਆ ਨਾ, ਕੋਈ ਕੰਮ ਨਾ ਕੋਈ ਕੱਪੜਾ ਧੋ ਹੋਇਆ, ਨਾ ਕੋਈ ਹੋਰ ਕੰਮ ਕਾਰ ਕੋਈ ਹੋਇਆ, ਬਸ ਸਾਗ ਹੀ ਬਣਾ ਹੋਇਆ। ਸਮਾਂ ਕਿ ਜਾਣਾ ਸੀ ਥੋੜ੍ਹਾ ਕੰਮ, ਉੱਥੇ ਵੀ ਨਹੀਂ ਜਾ ਹੋਇਆ। ਤੇ ਸਾਗ ਦਾ ਇਹ ਹਾਲ ਆ। ਤੇ ਆਪਾਂ ਲਸਣ ਥੋੜ੍ਹਾ ਬਰਾਊਨ ਕਰ ਲਿਆ ਇਹਨੂੰ, ਤੇ ਬਹੁਤ ਜ਼ਿਆਦਾ ਨਹੀਂ ਇਹਨੂੰ ਕਰਨਾ ਹੈਗਾ ਕਿ ਜ਼ਿਆਦਾ ਫਿਰ ਕੌੜਾ ਹੋ ਜਾਂਦਾ ਲਸਣ। ਤੇ ਬਹੁਤ ਸੋਹਣੀ ਸਮੈਲ ਆਉਣ ਡਈ ਆ। ਤੇ ਅੱਜ ਤੁਹਾਨੂੰ ਆਪਣੀ ਡੇਲੀ ਰੂਟੀਨ ਸ਼ੇਅਰ ਕਰਦੇ ਹਾਂ। ਵੈਸੇ ਰੋਜ਼ ਕਰੀਦੀ ਡੇਲੀ ਰੂਟੀਨ ਸ਼ੇਅਰ, ਹਨਾ, ਜਿਹੜੇ ਸਾਡੇ ਕੰਮ ਕਾਰ ਆ ਤੁਹਾਨੂੰ ਸ਼ੇਅਰ ਕਰਦੇ ਆ। ਤੁਸੀਂ ਬਹੁਤ ਪਿਆਰ ਦਿੰਦੇ ਆ ਤੇ ਬਹੁਤ ਚੰਗਾ ਲੱਗਦਾ ਆ। ਤੇ ਬਸ ਇਹਦੇ ਸਪੋਰਟ ਰੱਖੀ ਕਰੋ।
تے اک نا اٹلی چوں کمنٹ آیا مینوں، تے کہندے ساڈی سپورٹ کرو۔ دیکھو جی بھینے، سپورٹ چلو آپاں ساریاں دی کردے آں نا، ویڈیو نوں اینڈ تک دیکھدے آں، ہائپ اور لائک we کردے آں نا، کمنٹ وی کردی ہنی آں میں۔ ایہہ تاں اپنے آپ نوں آپ ایکٹیو رکھنا پیندا ہے نا، تے آپ محنت کرنی پیندی آ۔ تے ایہہ نہیں ہوندا وی آپاں ایہہ اپنے کم سانوں آپ نہیں کرنے پینے، محنت آپ ہی کرنی پینی آ جی، ہے نا۔ تے اک چائنا چوں ہور کمنٹ آیا سیگا، تے یعنی سارے کنٹریاں چوں ولاگ دیکھدے ساڈے، تے بہت دھنواد اوہناں دا۔ تے اوہ بھاشا چائنا دی سیگی تے اوہ سمجھ نہیں آئی مینوں کی لکھیا سیگا۔ ایہہ اوہناں دی بھاشا سیگی کہ آپاں انگلش تاں اور پڑھ وی لئی دی ہے نا، پنجابی، ہندی سارا کجھ پڑھ لئی دا ہے۔ جیہڑی چائنیز بھاشا آپاں نوں نہیں آؤندی ہیگی۔ دیکھو، ایہہ تڑکا لگا ساگ نوں تے سمیل بہت سوہنی آؤن ڈئی ہے۔ واہ، کیا بات ہے۔ تے آپاں تھوڑا تھوڑا لون مرچ پا لینا وچ۔ تے اج ہری مرچ میرے کول ہے نہیں سیگی، تے اوہ میں ہری مرچ فیر میں پائی نہیں ہیگی۔ تے بس تڑکا ہن ایداں ہی میں لا لیا۔ واہگرو، واہگرو۔ ویسے ساگ وچ میں لون مرچ پا لینی ہنی آں تے بعد چ مینوں گھٹ پاؤنا پیندا، فیر اینی کھیچل نہیں کرنی پیندی ہیگی لون مرچ پاؤن دی، ہے نا۔ تے ڈاکٹر صاحب تاں تکھا ہی کھاندے، یعنی مرچ تیز ہی کھاندے آ، تاں بچے تے میں تھوڑا گھٹ کھاندے ہندے آ۔ جوت وی ویسے تیز مرچ کھا لیندا آ۔ تے چلو جیہڑا کھاندا تیز مرچ کھانی چاہیدی ہے نا، وچ دیسی گھیو پا کے تے گھٹ جاندی مرچ، ایڈی خاص نہیں لگدی ہیگی۔ لو جی، تڑکے نال ہن دونے لا لواں تڑکے، تے فیر اج پکاؤندے آں مੱਕੀ دی ਰੋਟੀ ਸਾਗ ਦੇ ਨਾਲ۔ ਵਾਹ, ایہہ ਸਾਗ ਮੱਕੀ ਦੀ ਰੋਟੀ ਦਾ ਮੇਲ ਆ ਨਾ, ਯਾਨੀ اج رشتے داری ایہناں دی، ਸਾਗ ਤੇ ਮੱਕੀ ਦੀ ਰੋਟੀ ਦੀ ਨਾ। ਚਲੋ ਤੜਕੇ ਤੁੜਕੇ ਲਾ ਲਈਏ ایہناں نوں دوناں دوجے نوں وی، تے فیر تہانوں میں ساگ دکھاؤنی آ۔ دیکھو جی ساگ، ایہہ میں بھانڈے چوں کڈھ لیا سیگا۔ تے ساگ چ پانی نہیں ہونا چاہیدا تے فیر ساگ رہ جاندا آ تے بہت ودھیا بندا ساگ، تھوڑی چیز ودھیا بندی اے۔ تھوڑی جیہی مرچ پا لیندے ہور، کیوں مرچ توں فیر نا بغیر پھکا جیہا لگدا۔ اس کے آپاں دیکھو مرچاں میریاں نا، میں ایہہ چ ہی فیر پتر کر کے پاؤنی ہنی آں۔ سکیاں مرچاں دھپ لگدی نہیں ہیگی، تے ہن گرائنڈر وچ گرائنڈ کر کے فیر ہی مرچاں پائی دیاں۔ اگے میں سکا کے پیہ لیندی ہوندی سیگی، تے ہن موسم وی ایداں دا ہی آ، نہیں ساتھ دین ڈیا، دھپ نہیں نکلن ڈئی ہے نا، تے تکھی تاں بہت سکدیاں ایہہ۔ چلو میں کہیا کھانیاں ہی آ۔ لو جی، تڑکا اپنا بھج گیا۔
تے دیکھو تڑکا بھج گیا۔ تے اک چمچ آپاں پا دینے آں لون دا، تے 2 چمچ پا دینے آں مرچاں دے، ہے نا، ਲਾਲ ਮਿਰਚਾਂ ਦੇ۔ دو توں وی تھوڑا ادھا ہور کر دینے آں۔ لو جی، اک تاں آئٹم تیار ہو گئی، ہن دوجی کرنی پینی اے۔ چھان کے تڑک لینا تازہ۔ ساگ بس تھوڑا ہی بہت ہوندا اے۔ تے تھوڑا گڑکا لواؤنے آں۔ آہ لو جی۔ ساگ نوں لگ گیا تڑکا تے روٹی اج آپاں کنک دی پکا لئی تے مکی دی فیر کسے دن پکاواں گے۔ کاہلی سی تھوڑا جان دی، کم سیگا تے آپاں فیر چل گئے۔ تے تہانوں فیر مکی دی روٹی پکا کے تہاڈے نال ਵਲੌਗ ਸ਼ੇਅਰ ਕਰਾਂਗੇ، ਹੈ ਨਾ، کیوں اگے وی میں کئی واری جداں کہہ لو وی کر چکی آں نا ਸ਼ੇਅਰ ਮੱਕੀ ਦੀ ਰੋਟੀ، ਹੈ ਨਾ، ਵਲੌਗ ਬਣਾ ਚੁੱਕੀ ਆ ਇਹਦਾ۔ تے ودھیا لگدی ਮੱਕੀ ਦੀ ਰੋਟੀ ਸਾਗ ਦੇ ਨਾਲ। سانوں کاہلی سیگی، اس کر کے تہاڈے نال نہیں ਵਲੌਗ ਸ਼ੇਅਰ ہویا نا۔ تے ਮੱਕੀ ਦੀ ਰੋਟੀ نوں ਟਾਈਮ لگدا ایہنوں، تے پکن نوں ਟਾਈਮ لگ جاندا اے۔ تے چلو جی ٹھیک آ، فیر آپاں اج دے ਵਲੌਗ ਦਾ فیر کردے ایتھے ਐਂਡ۔ ਵੀਡੀਓ نوں ਲਾਈਕ، ਸ਼ੇਅਰ، ਕਮੈਂਟ کر کے ضرور دسیا کرو ساڈے ਵਲੌਗ تہانوں کداں دے لگدے آ، تے ਕਮੈਂਟ ضرور کریا کرو تسیں کیہڑے شہروں، کیہڑے پنڈوں ساڈے ਵਲੌਗ دیکھدے آ۔ تے ست شری اکال ساریاں نوں، اوکے بائی جی۔